ਬੇਟਾ ਕੀ ਕਿਹੜੀ ਕਲਾਸ ਚ ਪੜਦੇ ਕਿੱਥੇ ਪੜਦੇ ਮੈਂ ਏਵੀ ਸਲਾਮਾਬਾਦ ਕਾਲਜ ਪੜ੍ਹਦੀ ਆ ਪਲੱਸ 1 ਕਲਾਸ ਚ ਕੀ ਹੋਇਆ ਸੀ ਜਿਹੜਾ ਮਾਸੀ ਦਾ ਬੇਟਾ ਤੁਹਾਡੇ ਘਰ ਆਇਆ ਸੀ ਕਦੋਂ ਆਇਆ ਸੀ ਕੀ ਕੀ ਹੋਇਆ 21 ਤਰੀਕ ਉਹ ਆਏ 21 ਤਰੀਕ ਨੂੰ ਆਏ ਸੀ 10ਵੇਂ ਮਹੀਨੇ ਨੀਂ ਅੰਮੇ ਮਹੀਨੇ ਤੇ ਉਹ ਆਪਣੀ ਗੱਡੀ ਵਿੱਚ ਆਏ ਸੀ ਇੱਕ ਦਿਨ ਲੈਣ ਲੈ ਆਏ ਸੀਗੇ ਤੇ ਮੇਰੀ ਦੀਦੀ ਮੇਰੇ ਨਾਲ ਪਹਿਸ ਹੀ ਰਾਤ ਨੂੰ ਇਹਨਾਂ ਦੇ ਢਿੱਡ 'ਚ ਬਹੁਤ ਪੇਨ ਹੋ ਲੱਪੇ ਤੇ ਮੋਢੇ 'ਚ ਲੱਗੇ ਤੇ ਬ੍ਰਦਰ ਮੇਰੇ ਕੋ ਆਵੇ ਤੇ ਬ੍ਰਦਰ ਨੇ ਮੈਨੂੰ ਗਲਤੀ ਯੂਜ਼ ਕੀਤਾ ਕਹਿੰਦਾ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਸਾਰੇ ਘਰ ਦੇਮਾਰਦ ਦੇ। ਕੋ ਵੀਡੀਓ ਵਗੈਰਾ ਵੀ ਬਣਾਈਏ ਨਾ? ਹਾਂਜੀ ਹੁਣ ਮੇਰੀ ਵੀਡੀਓ ਵੀ ਬਣਾਈ। ਪੁਲਿਸ ਗਏ ਹੋ ਕਿੰਨੀ ਜਗ੍ਹਾ ਗਏ ਹੋ ਕਿ ਹੁਣ ਤੱਕ ਇਨਸਾਫ ਮਿਲਿਆ? ਨਹੀਂ ਸਰ। ਕੀ ਚਾਹੁੰਦੇ ਹੋ ਇਸ ਤਰ੍ਹਾਂ ਦੇ ਇਨਸਾਨ ਨਾਲ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ? ਮਤ ਤੋਂ ਵਸਾ ਜਾ ਦਿੱਤੀ ਆ ਫੇ ਉਹਨੂੰ। ਕਿੰਨੀ ਉਮਰ ਹੈ ਬੇਟਾ ਸਾਡੀ? ਇਹਦੀ 17 ਹੁਣ ਡਰ ਹੈ ਕੋਈ ਹੱਲ ਲੱਗਦਾ ਕਿ ਸਾਡੇ ਨਾਲ ਕੁਝ ਕੰਨ ਨਾ ਜਾਣ ਕਿਸ ਤਰ੍ਹਾਂ ਦੇ ਇਨਸਾਨ ਹੈ ਉਹ ਨਸ਼ੇੜੀ ਟਾਈਪ ਦਾ ਦੱਸਦੇ ਨਸ਼ੇੜੀ ਆ ਦੋਨੇ ਬ੍ਰਦਰ ਨਸ਼ੇੜੀ ਆ ਉਹ ਹੁਣ ਕਾਲਜ ਜਾਂਦੇ ਹੋ ਕਿ ਕਾਲਜ ਛੱਡ ਦਿੱਤਾ ਨਹੀਂ ਕਾਲਜ ਛੱਡਤਾ ਹੈ ਕੀ ਕਾਰਨ ਡਰ ਡਰ ਦੇ ਕਾਰਨ ਆ ਲੈਦਰ ਕੀ ਪਿਆ ਜੀ ਬੇਟੀ ਦੇ ਨਾਲ ਕਦੋਂ ਘਰ ਆਏ ਸੀ ਪੂਰੀ ਡਿਟੇਲ ਚ ਦੱਸਿਓ ਹਾਂਜੀ 21 ਤਰੀਕ ਨੂੰ ਮੇਰੀ ਭੈਣ ਦਾ ਮੁੰਡਾ ਛੋਟਾ 21 ਤਰੀਕ ਨੂੰ ਸਾਡੇ ਘਰ ਆਏ ਸੀ ਉਹਨਾਂ ਨੇ ਗੱਡੀ ਵੇਚਣੀ ਸੀ ਤੇ ਉਹ ਰਾਤ ਰਹਿ ਫਿਰ ਉਹਨੇ ਮੇਰੀ ਕੁੜੀਆ ਦੇ ਨਾਲ ਗਲਤ ਕੰਮ ਕੀਤਾ ਤੇ ਫਿਰ ਅਸੀਂ ਕਈ ਜਗ੍ਹਾ ਗਏ ਥਾਣੇ ਵੀ ਗਏ ਤੇ ਡੀਐਸਪੀ ਚੱਬੇ ਵਾਲਿਆਂ ਕੋਲ ਵੀ ਗਏ ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਫਿਰ ਉਹ ਮੁੰਡੇ ਨੇ ਵੀਡੀਓ ਵੀ ਬਣਾਈਓ ਮੇਰੀ ਕੁੜੀਆ ਦੀ ਤੇ ਉਹ ਨਸ਼ੇੜੀ ਬੰਦੇ ਆ ਸਾਨੂੰ ਉਹਨਾਂ ਤੋਂ ਇਨਸਾਫ ਦਵਾਇਆ ਜਾਵੇ ਸਾਨੂੰ ਬਹੁਤ ਉਹਨਾਂ ਤੋਂ ਖਤਰਾ ਆਇਆ 1 ਮਹੀਨੇ ਦੇ ਕਰੀਬ ਹੋ ਗਿਆ ਜਗਾ ਜਗਾ ਗਏ ਹੋ ਕੀ ਮੰਗ ਕਰਦੇ ਹੋ ਜਿਹੇ ਕਾਨੂੰਨੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਉਹਨਾਂ ਨੂੰ ਤਾਂ ਪੇਲ ਦੇ ਹਾਸਤੇ ਸਜ਼ਾ ਚਾਹੀਦੀ 1 ਮਹੀਨਾ ਹੋ ਗਿਆ ਸਾਨੂੰ ਘੁੰਮਦਿਆਂ ਨੂੰ ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਅਸੀਂ ਕਹਿੰਨੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਦੇ ਨਾਲ ਤੁਹਾਡੀ ਸਗੀ ਭੈਣ ਦਾ ਲੜਕਾ ਸੀ ਹਾਂਜੀ ਸਗੀ ਭੈਣ ਦਾ ਲੜਕਾ ਸੀ ਤੇ ਤੁਹਾਡੀ ਭੈਣ ਨਾਲ ਗੱਲ ਹੋਈ ਹੈ ਸਬੰਧੀ ਤਾਂ ਉਹਨਾਂ ਦਾ ਕੀ ਕਹਿਣਾ ਉਹ ਮੇਰੀ ਭੈਣ ਨਾਲ ਗੱਲ ਹੋਈ ਸੀ ਪਰ ਉਹਨੇ ਕੋਈ ਵੀ ਮੈਨੂੰ ਹੱਥ ਨਹੀਂ ਫੜਾਇਆ ਕੁਛ ਵੀ ਉਹਨੇ ਮਤਲਬ ਇਨਸਾਫ ਨਹੀਂ ਦਵਾਇਆ ਆਪਣੇ ਬੇਟੇ ਨੂੰ ਮੇਰੇ ਮੋਹਰੇ ਨਹੀਂ ਕਰਾਇਆ ਕੁਛ ਨਹੀਂ ਕੀਤਾ ਕਿੱਥੋਂ ਦੇ ਰਹਿਣ ਵਾਲੇ ਆ ਉਹ ਨਮੀ ਸ਼ਹਿਰ ਦੇ ਰਹਿਣ ਵਾਲੇ ਆ ਤੇ ਜਿੱਦਾਂ ਤੁਸੀਂ ਕਹਿੰਦੇ ਸੀ ਪੁਲਿਸ ਨੇ ਤੁਹਾਨੂੰ ਕਿਹਾ ਤੁਸੀਂ ਅਲੱਗ-ਅਲੱਗ ਜਗ੍ਹਾ ਪਤਾ ਵੀ ਕੀਤਾ ਤਾਂ ਪੁਲਿਸ ਦਾ ਕੀ ਜਵਾਬਸ ਹੁੰਦਾ ਜੇ ਤੁਸੀਂ ਦੱਸਦੇ ਸੀ ਜਦੋਂ ਮੈਂ ਪੁਲਿਸ ਨੂੰ ਦੱਸਦੀ ਸੀ ਉਹ ਕਹਿੰਦੇ ਸੀ ਤੁਸੀਂ ਇਹਨਾਂ ਨੂੰ ਆਪ ਪਤਾ ਆ ਕੇ ਸੱਦੋ ਆਪਣੇ ਕੋਲ ਸੱਦੋ ਫਿਰ ਅਸੀਂ ਚੱਕ ਲੈਣੇ ਆ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਮੈਂ ਲੱਭਣ ਵੀ ਗਈ ਇੱਕ ਦੋ ਜਗ੍ਹਾ ਲੱਭਿਆ ਵੀ ਪਰ ਮੈਨੂੰ ਵੀ ਨਹੀਂ ਮਿਲੇ ਉਹ ਇੱਕ ਮਾਂ ਦੇ ਵੱਲੋਂ ਤੁਹਾਡੇ ਵੱਲੋਂ ਕੀ ਸਜ਼ਾ ਚਾਹੀਦੀ ਹੈ ਜਿਹੜਾ ਆਪਣੀ ਭੈਣ ਨੂੰ ਵੀ ਨਹੀਂ ਜਿਸ ਬੰਦੇ ਨਾਲ ਵਕਤ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ ਉਹਨੂੰ ਕੀ ਹਾਲਾਤ ਹੈ ਗੁੜੀਆਂ ਦੇ ਗੁੜੀਆਂ ਦੇ ਹਾਲਾਤ ਬਹੁਤ ਮਾੜੇ ਆ ਗੁੜੀਆਂ ਮੈਂ ਉਸ ਦਿਨ ਤੋਂ ਕਾਲਜ ਵੀ ਨਹੀਂ ਭੇਜੀ ਗੁੜੀਆਂ ਡਰਦੀ ਰਹਿੰਦੀ ਹੈ ਸਾਰਾ ਦਿਨ ਸਾਨੂੰ ਖੁਦ ਨੂੰ ਡਰਿਆ ਮੇਰੇ ਫਾਦਰ ਬੈੱਡ ਤੇ ਆ ਮੈਂ ਦੋ ਕੁੜੀਆਂ ਹਾਂ ਤੇ ਮੈਂ ਆਪ ਹਾਂ ਸਾਨੂੰ ਬਹੁਤ ਉਹਨਾਂ ਤੋਂ ਡਰ ਲੱਗਦਾ ਬਹੁਤ ਖਤਰਾ ਆ ਕਿਉਂਕਿ ਪੁਲਿਸ ਮੇਰੇ ਉਹਨਾਂ ਨਾਲ ਰਲਿਓ ਆ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਮੈਸਜ ਚ ਉਹਨਾਂ ਕੋ ਕਿੰਨੀ ਵਾਰ ਗਈਆਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦਾ ਮਸਲਾ ਆਇਆ ਸੀ ਕਹਿੰਦੇ ਨੇ ਭਰਾ ਦੇ ਵੱਲੋਂ ਕੋਈ ਗਲਤ ਆ ਕੀਤਾ ਗਿਆ ਕੁੜੀ ਜੀ ਦਾ ਕੀ ਮਸਲਾ ਆ ਤੇ ਕੀ ਉਹਦੀ ਤੇ ਕਾਰਵਾਈ ਹੈ ਕੋਈ ਇਹਨਾਂ ਦਾ ਆਪਸ ਵਿੱਚ ਕੁਝ ਪੈਸਿਆਂ ਦਾ ਲੈਣ ਦੇਣ ਸੀਗਾ ਇਹਨਾਂ ਦਾ ਤੇ ਪਹਿਲਾਂ ਤਾਂ ਇਹਨਾਂ ਨੇ ਆਪਸ ਵਿੱਚ ਘਰ ਦੇ ਵਾਪਸ ਚਲੇ ਗਏ ਸੀਗੇ ਤੇ ਇਹਦੀ ਜਿਹੜੀ ਸਿਸਕੀ ਸਿਸਟਰ ਸਭੇ ਭਾਂਦੇ ਆ ਉਹ ਰਹਿੰਦੇ ਸੀਗੇ ਜਾ ਕੇ ਉੱਥੇ ਹੁਸ਼ਿਆਪੁਰ ਤੇ ਇਹ ਤੋਂ ਬਾਅਦ ਉਹ ਟਰੱਕ ਵਿੱਚ ਆਏ ਕੋਈ ਉਹਨਾਂ ਨੇ ਟਰੱਕ ਵਿੱਚ ਇਹਨਾਂ ਦੇ ਘਰ ਇਹ ਫਿਰ ਰਾਤ ਇਹਦੇ ਕੋਲ ਰਹਿ ਪਿਆ ਇਹਨੇ ਰੱਖ ਲਿਆ ਜਦ ਕਿ ਇਹ ਤਾਂ ਬੜਦਾ ਨਹੀਂ ਸੀ ਰੱਖਣਾ ਰਾਤ ਉਹ ਤੋਂ ਬਾਅਦ ਇਹ ਫਿਰ ਇਹਨੇ ਮਤਲਬ ਇਹ ਐਪਲੀਕੇਸ਼ਨ ਸਾਨੂੰ ਦਿੱਤੀ ਹੈ ਉਹਦੇ ਤੇ ਅਸੀਂ ਗੌਰ ਕਰ ਰਹੇ ਆਂ ਕਿ ਪਿੰਡ ਦੇ ਉਤੋਂ ਵੀ ਸਾਰੇ ਤੋਂ ਵੈਰੀਫਾਈ ਕਰ ਰਹੇ ਆਂ ਤੇ ਅਫਸਰਾਂ ਦੀ ਨੌਲੇਜ ਦੇ ਵਿੱਚ ਧਿਆਨ ਦੇ ਵਿੱਚ ਆ ਇਹ ਕਿ ਜੋ ਜੇ ਗਲਤ ਹੋਇਆ ਤੇ ਅਸੀਂ ਕਾਨੂੰਨੀ ਕਾਰਵਾਈ ਕੀਤੀ ਜਾਉਂਦੀ ਹੈ